ਹੁਣ ਅੱਜ ਆਪਾਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਦੇ ਵਿੱਚ ਘਰੇਲੂ ਪਰਿਵਾਰ ਕੋਲੋਂ ਇੱਕ ਝੋਟੀ ਦਿਖਾਉਣ ਲੱਗੇ ਆਂਗੇ। ਤੇ ਇਹ ਝੋਟੀ ਦਾ ਮਿੱਤਰੋ ਆਪਾਂ ਜੇ ਗੱਲ ਕਰ ਲਈਏ, ਸੂਆ ਹੈਗਾ ਤੀਜਾ। ਬਹੁਤ ਸੋਹਣੇ ਲੇਵੇ ਦੀ ਬਣਤਰ ਜਿਹੜੀ ਹੈਗੀ ਤਿਆਰ ਕੀਤੀ ਹੋਈ ਹੈ ਇਸ ਝੋਟੀ ਨੇ। ਤੇ ਲਿਆਓ ਕਰਾਂ ਇੱਧਰ, ਕੋਈ ਗੱਲ ਨਹੀਂ ਇੱਧਰ। ਇਹ ਮਗਰ ਕੱਟੀ ਆ, ਦੇਖ ਲਓ ਹੁਣ ਤੁਸੀਂ, ਜਿਹੜੀ ਕੱਟੀ ਵੀ ਚੰਗੀ ਹੈ। ਅੱਛਾ, ਝੋਟੀ ਝੋਟੀ ਦਾ ਕੱਦ ਕਾਠ ਜਿਹੜਾ ਹੈਗਾ ਨਾ ਪੂਰਾ ਓਕੇ ਆ। ਇੱਕ ਗੱਲ ਹੋਰ ਆ ਵੀ ਲੇਵੇ ਨੂੰ ਜਿਹੜਾ ਉਰਲੇ ਪਾਸੇ ਵਾਲਾ ਥਣ ਆ ਜਿਹੜਾ ਹਨਾ, ਇਹ ਲੰਬਾਈ ਚ ਤੁਹਾਨੂੰ ਥੋੜਾ ਜਿਹਾ ਮਤਲਬ ਵੱਧ ਦਿਖਾਈ ਦਿੰਦਾ ਹੋਊਗਾ, ਪਰ ਦੁੱਧ ਬਾਅਦ ਜਿਹੜਾ ਹੈਗਾ ਸਾਰਾ ਕੁਝ ਓਕੇ ਆ ਯਾਰ। ਚੰਗੀ ਬਰੀਡ ਵਾਲੀ ਆਪਾਂ ਕਹਿ ਸਕਦੇ ਆ। ਮੈਂ ਤੁਹਾਨੂੰ ਲੇਵਾ ਦਿਖਾ ਦਿੰਦਾ ਹੈਗਾ। ਕੱਲ ਦੀ ਸੂਈ ਹੋਈ ਝੋਟੀ ਹੈ ਇਹ, ਠੀਕ ਆ। ਇਹ ਇਧਰੋਂ ਤੁਸੀਂ ਦੇਖ ਲਓ ਬਣਤਰ ਬੁੰਤਰ, ਜਿਹੜੀ ਆਪਾਂ ਧਾਰਾਂ ਵੀ ਮਾਰ ਕੇ ਦਿਖਾਈਆਂ। ਇਹ ਆ ਦੇਖ ਲਓ ਹੁਣ ਤੁਸੀਂ, ਇਹ ਮੂਹਰਲੇ ਥਣ ਤਾਂ ਜਿਹੜਾ ਹੈਗਾ ਇਹ ਆ ਵੀ ਜਮਾ ਓਕੇ ਹੈਗਾ। ਪਰਲੇ ਦੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਬਾਈ ਨੇ ਇਹ ਗੱਲ ਕਹਿਤੀ ਵੀ ਆਪਾਂ ਪਹਿਲਾਂ ਇਹ ਗੱਲ ਸਮਝਾ ਦਈਏ, ਗਾਰੰਟੀ ਵਾਲੀ ਗੱਲਬਾਤ ਰਹੂਗੀ। ਦਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਜੇ ਆਪਾਂ ਗੱਲ ਕਰ ਲਈਏ ਆਪਣੇ ਪਿੰਡ ਦੀ, ਪਿੰਡ ਕਿਹੜਾ ਆ ਗਿਆ?
ਪਿੰਡ ਮਾਨਕੀ ਹੈ ਜੀ।
ਪਿੰਡ ਮਾਨਕੀ, ਮਲੇਰਕੋਟਲਾ ਜਿਹੜਾ।
ਹਾਂਜੀ, ਮਲੇਰਕੋਟਲੇ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਪੈਂਦਾ, ਰਾਏਕੋਟ ਤੋਂ ਵੀ ਸਤਾਰਾਂ ਅਠਾਰਾਂ।
ਠੀਕ ਹੈ। ਅੱਛਾ, ਜੇ ਗੱਲ ਕਰ ਲਈਏ ਆਪਣੀ ਦੂਜੇ ਸੂਏ ਆ ਝੋਟੀ ਨੇ ਜਿਹੜਾ ਦੁੱਧ ਦਿੱਤਾ ਹੋਇਆ, ਹਾਂ, ਦੂਜੇ ਸੂਏ ਕਿੰਨਾ ਦਿੱਤਾ?
ਤੀਜੇ ਦੂਜੇ ਸੂਏ, ਹਾਂਜੀ, ਦੂਜੇ ਸੂਏ ਸੋਲਾਂ ਤੋਂ ਸਤਾਰਾਂ ਲੀਟਰ ਜੀ ਕੰਡੇ ਵਾਲਾ ਦਿੱਤਾ ਹੈ।
ਕੰਡੇ ਵਾਲਾ ਦਿੱਤਾ ਹੋਇਆ। ਇਹ ਆਪਦੇ ਘਰ ਦੀ ਝੋਟੀ ਆ ਤੇ ਹੁਣ ਵੀ ਸੋਲਾਂ ਸਤਾਰਾਂ ਦੀ ਗਾਰੰਟੀ ਆ।
ਹਾਂਜੀ, ਸੋਲਾਂ ਸਤਾਰਾਂ ਲੀਟਰ ਤੋਲ ਕੇ ਦੇ ਦਾਂਗੇ ਜੀ।
ਠੀਕ ਆ। ਲੋ ਵੀ ਇਹ ਜਿਹੜਾ ਹੈਗਾ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਬਾਕੀ ਫਿੱਟ ਕਰਨੀ ਹੈ ਜਿਹੜੀ ਉਹ ਤੁਸੀਂ ਕਰਨੀ ਹੈ। ਗਾਰੰਟੀ ਜਿਵੇਂ ਪਹਿਲਾਂ ਕਿਹਾ ਮੈਂ ਸਾਰੇ ਕਾਹੇ ਦੀ ਰਹੂਗੀ।